Two one.
ਨੀ ਕੀ ਤੂੰ ਸੁਣ ਲਿਆ? ਕੀ ਗੱਲ ਕੀਤੀ ਐ ਅਸੀਂ?
ਆ ਤੇ ਮੰਨਣ ਤੁਸੀਂ ਫਿਰ ਵੀ ਨਹੀਂ ਦੇ। ਮੈਂ ਡੈਡੀ ਜੀ ਨੂੰ ਕਹਿ ਦਿੰਨੀ ਫਿਰ।
ਅਸੀਂ ਕੋਈ ਗੱਲ ਕੀਤੀ ਨਹੀਂ। ਲੈ ਦੱਸ ਦਲਜੀਤ, ਤੂੰ ਹੀ ਦੱਸ ਕਿਹੜੀ ਗੱਲ ਹੋਈ ਆ?
ਅਸੀਂ ਆਪਣੀਆਂ ਗੱਲਾਂ ਕਰਨ ਡੇ ਸੀ, ਘਰ ਦੀਆਂ ਗੱਲਾਂ ਕਰਨ ਡੇ ਸੀ ਆਪਾਂ।
ਭਾਜੀ ਤੁਸੀਂ ਤੇ ਚੁੱਪ ਹੀ ਰਹੋ ਨਾ, ਮੈਂ ਸਾਰਾ ਭਾਜੀ ਤੁਸੀਂ ਤੇ ਚੁੱਪ ਹੀ ਦੱਸਿਓ ਕਿੱਥੋਂ ਕਰਨਾ ਵਾ।
Two one.
ਵੀਰ ਜੀ ਤੁਸੀਂ ਤੇ ਕੋਈ ਗੱਲ ਨਾ ਹੀ ਕਰੋ ਤੇ ਚੰਗਾ ਵਾ, ਤੁਹਾਡੇ ਮੂੰਹੋਂ ਇਹ ਗੱਲਾਂ ਫੱਬਦੀਆਂ ਨਹੀਂ ਹੈਗੀਆਂ। ਤੁਹਾਡੇ ਭਰਾ ਨਾਲ ਇਹ ਕੰਮ ਹੋਇਆ ਹੋਵੇ ਤੇ ਤੁਸੀਂ ਉਹਦੇ ਪਰਿਵਾਰ ਨਾਲ ਇਦਾਂ ਕਰੋ।
ਹੱਸਦੇ ਖੇਡਦੇ ਆ, ਹੋਰ ਕੀ ਕਰੀਏ?
ਕੋਈ ਗੱਲ ਨਹੀਂ ਮੰਮੀ ਜੀ, ਇਹ ਗੱਲ ਮੈਂ ਡੈਡੀ ਜੀ ਨੂੰ ਦੱਸਣੀ ਆ, ਫਿਰ ਪਤਾ ਲੱਗ ਜੂਗਾ ਵੀ ਡੈਡੀ ਜੀ ਕੀ ਕਹਿੰਦੇ ਆ। ਜੇ ਇਹ ਗੱਲ ਤੇ ਆਏ ਜੇ ਨਾ ਤੇ ਮੈਂ ਮੈਂ ਕਹੂਗੀ ਤੁਹਾਡੇ ਮਨ 'ਚ ਤੇ ਇਹੋ ਗੱਲ ਹੀ ਵੀ ਇਹਨੇ ਹੁਣ ਆਉਣਾ ਨਹੀਂ ਆ, ਪਰ ਮੰਮੀ ਜੀ ਮੇਰੀ ਵੀ ਸ਼ਰਤ ਆ ਵੀ ਮੈਂ ਇੱਥੇ ਰਹਿ ਕੇ ਦੱਸੂਗੀ ਤੇ ਦੇਣਾ ਤੁਹਾਨੂੰ ਵੀ ਕੁਛ ਨਹੀਂ।
ਕੱਟ ਲਓ।
ਮੰਮੀ ਜੀ ਇਸ ਗੱਲ ਤੇ ਆਏ ਜੇ ਨਾ, ਮੈਂ ਹੁਣੇ ਡੈਡੀ ਨੂੰ ਦੱਸਣੀ ਆ ਵੀ ਤੁਹਾਡੇ ਕੰਮ ਕਿੱਦਾਂ ਦੇ ਆ ਤੇ ਤੁਸੀਂ ਕਰਦੇ ਕੀ ਫਿਰਦੇ ਜੇ।
ਮੰਮੀ ਤੁਸੀਂ ਕੀ ਵੇਖਣ ਡੇ? ਫੜੋ ਇਹਨੂੰ ਡੱਕੋ।
Two one.
Mummy ਜੀ ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ ਵੀ ਤੁਹਾਡੇ ਕੰਮ ਕਿੱਦਾਂ ਦੇ ਆ, ਤੁਸੀਂ ਤੇ ਇਹ ਗੱਲਾਂ ਦੱਸਦੇ ਹੀ ਨਹੀਂ ਜੇ ਕਿਸੇ ਨੂੰ। ਨਹੀਂ ਗਲਤ ਹੋ ਗਿਆ।
ਮੰਮੀ
One start.
Start ਵਾ।
ਹਾਂਜੀ, three two one start.
ਹਾਂਜੀ ਹਾਂਜੀ।
ਮੈਂ ਕੀ ਕਰ ਮੰਮੀ ਜੀ ਮੈਂ ਹੁਣ ਸਹੀ ਮੈਂ ਹੁਣੇ ਦੱਸਣੀ ਆ ਨਾ ਡੈਡ ਨੂੰ ਵੀ ਤੁਸੀਂ।
ਉਹ ਬੱਲੇ ਬੱਲੇ।
One.
ਓਹੋ।
Two one.
Mummy ਜੀ ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ ਵੀ ਤੁਸੀਂ ਕਿੱਦਾਂ ਦੇ ਕੰਮ ਕਰਦੇ ਜੇ, ਇੱਕ ਵਾਰੀ ਨਹੀਂ ਸੋਚਦੇ ਵੀ ਇਹ ਚੰਗਾ ਵਾ ਜਾਂ ਮਾੜਾ। ਇਹਨਾਂ ਨੇ ਕੰਮ ਕੀ ਫੜਿਆ ਵਾ, ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ। ਡੈਡੀ ਜੀ, ਡੈਡੀ ਜੀ,
ਚੱਲ ਵੀ।
ਉਹ ਬੋਲ ਪਈ ਯਾਰ ਭਾਜੀ।
ਮਾਈਕ ਲੱਗਾ।
ਡੈਡੀ ਜੀ, ਮੈਨੂੰ ਲੱਗਦਾ ਡੈਡੀ ਹੈ ਹੀ ਨਹੀਂ ਹੈ।
ਚਲੋ ਮੰਮੀ
ਚੱਲ ਹਾਂ ਮੈਂ ਤੇ
ਛੱਡੋ ਮੰਮੀ, ਭਾਜੀ ਤੁਸੀਂ
ਉਹਨੂੰ ਅੰਦਰ ਵਾੜੋ ਇਹਨੂੰ।
ਕਿਹਾ ਵੀ ਤੂੰ ਸੁਧਰ ਗਈ ਹੋਵੇਂਗੀ।
ਛੱਡੋ ਮੈਨੂੰ।
ਤੂੰ ਫੜ ਪਹਿਲਾਂ ਇਹਦੇ ਹੱਥ ਬੰਨੀਏ।
ਨਹੀਂ ਤੁਸੀਂ ਕਹੋ ਮੰਮੀ ਨੂੰ ਵੀ ਕਿੱਦਾਂ ਦੇ ਕੰਮ।
ਇਹਨੇ ਜਿਹੜੀ ਕਰਤੂਤ ਕੀਤੀ ਆ ਨਾ, ਤੈਨੂੰ ਮੈਂ ਇੱਕ ਵਾਰ ਕਹਿਣ ਡਈ।
ਦੀਦੀ ਤੁਸੀਂ ਵੀ ਇਹਨਾਂ ਦੇ ਨਾਲ ਹੀ ਰਲ ਗਏ ਜੇ, ਤੁਸੀਂ ਤੇ ਇਹਨਾਂ ਨੂੰ ਘੱਟੋ ਘੱਟ ਕਹੋ ਮਾਸਾ।
ਮੈਂ ਲੈ ਆਇਆ ਕਿੱਥੇ ਦਫਾ ਹੋ ਗਿਆ ਵਾਂ।
ਮੰਮੀ ਲਿਆ ਇਹਨੂੰ ਬੰਨ ਲਿਆਓ ਇਹਨੂੰ,
ਲੈ ਫੜ ਬੰਨ ਇਹਦੇ ਹੱਥ।
ਕਿੱਥੇ ਦਫਾ ਹੋ ਗਿਆ।
ਬਾਹਾਂ ਕਰੋ ਦੀ। ਓਏ ਯਾਰ ਲਿਆਓ ਨਹੀਂ
ਲੈ
ਦੀਦੀ ਤੁਸੀਂ ਕਹੋ ਵੀ
ਬੰਨੋ
ਦਲਜੀਤ ਬੰਨ ਇਹਨੂੰ।
ਇਹਨਾਂ ਨੂੰ, ਤੁਸੀਂ ਵੀ ਨਾਲ ਰਲ ਗਏ ਜੇ।
ਬੰਨੋ ਇਹਨੂੰ।
ਮੈਨੂੰ ਦੀਦੀ ਫੋਨ ਕਰ ਲੈਣ ਦੋ ਵੀ ਆਪਣੇ ਵੀਰ ਨੂੰ।
ਚੱਲ
ਕਿੱਥੇ ਫੋਨ ਕਰਨਾ ਨੂੰ?
ਤੈਨੂੰ
ਇੱਥੇ ਆ, ਉੱਥੇ ਲਿਆਓ,
ਦੋ ਵੀ ਮੰਮੀ ਤੁਸੀਂ ਕੀ ਛੱਡ ਦੋ ਵੀ ਮੈਨੂੰ।
ਚਗਾਟਾਂ ਬੰਨ। ਚੱਲ ਇੱਥੇ ਬਾਲ ਇਹਨੂੰ, ਬਹਿ ਇੱਥੇ,
ਇੱਥੇ ਬੰਨੋ। ਨਹੀਂ ਨਹੀਂ ਠੀਕ।
ਇੱਥੇ
ਮੰਮੀ ਵੀਰ ਜੀ ਛੱਡੋ ਵੀ ਮੈਨੂੰ। ਨਿਕਲ ਚੱਲ।
ਓ ਯਾਰ
Two one.
Mummy ਤੁਸੀਂ ਤੇ ਨਾ ਇਦਾਂ ਕਰੋ, ਸੰਦੀਪ ਦੀਦੀ ਤੁਸੀਂ ਕਹੋ ਇਹਨਾਂ ਨੂੰ ਇੱਕ ਵਾਰੀ।
ਚੱਲ ਬੰਨ ਲਾ ਫਾਏ ਇਹਨੂੰ ਇੱਥੇ।
ਭਾਜੀ ਨਾ ਕਰੋ ਵੀ ਇਦਾਂ।
ਤੁਸੀਂ ਬੜੇ ਚੁੱਪਚਾਪ ਬੈਠੇ ਜੀ।
ਉਦਾਂ ਹੀ ਚੁੱਪ ਚਾਪ ਕੇ ਬਹਿਣਾ, ਉਦਾਂ ਹੀ ਬੈਠੇ ਆ।
ਰੋਟੀ ਪਾਣੀ ਖਾ ਲਿਆ ਵਾ?
ਹਾਂ ਖਾ ਲਿਆ ਰੋਟੀ।
ਤੇ ਜੋਤ ਕਿੱਥੇ ਆ?
ਮੈਂ ਕੀ ਕੋ ਮੈਂ ਕਹੂੰ।
Two one.
ਖਾ ਲਈ ਆ ਰੋਟੀ।
ਤੇ ਜੋਤ ਕਿੱਥੇ ਆ?
ਜੋਤ ਨੇ ਕਿੱਥੇ ਹੋਣਾ ਵਾ? ਖਾ ਲਈ ਆ ਰੋਟੀ।
ਮੈਂ ਕਹਿਣਾ ਸੀ।
One.
ਖਾ ਲਈ ਆ ਰੋਟੀ ਵੀ।
ਤੇ ਜੋਤ ਕਿੱਥੇ ਆ?
ਜੋਤ ਨੇ ਕਿੱਥੇ ਹੋਣਾ? ਹਾਂ ਅੰਦਰ ਫਾਹੇ ਦਿੱਤੀ ਜੇ, ਡੱਕੀ ਅੰਦਰ ਬੰਨ ਕੇ।
ਘਰ ਦਾ ਕੋਈ ਜੀ ਨਹੀਂ ਘਰ।
ਕੋਈ ਗੱਲ ਨਹੀਂ, ਲੱਗ ਜੂ ਨਾ ਪਤਾ, ਮੈਂ ਆਪੇ ਸਾਂਭ ਲੂੰਗੀ, ਤੁਹਾਨੂੰ ਕਿਸੇ ਗੱਲ 'ਚ ਨਹੀਂ ਆਉਣ ਦਿੰਦੀ।
ਉਹ ਮੈਨੂੰ ਜਾਤ ਲੈਣ ਤੇ
ਇੱਥੇ ਬੈਠੋ ਡਰ ਜੀ ਤੁਸੀਂ।
ਮੈਂ ਤੁਹਾਨੂੰ ਕਿਹਾ ਚੁੱਪ ਕਰ ਜਾਓ,
Two one.
ਚੁੱਪ ਕਰਕੇ ਨਾ ਇੱਥੇ,
ਮੈਂ ਵੇਖ ਕੇ
ਉਹ ਡਰ ਜੀ ਬੈਠੋ,
Two one.
ਮੈਂ ਉਹਨੂੰ ਖੋਲ ਕੇ ਦੇਵਾਂ।
ਉਹ ਡਰ ਜੀ ਬੈਠੋ ਇੱਥੇ।
ਚੁੱਪ ਕਰਕੇ ਨਾ ਇੱਥੇ ਬਹਿ ਜਾਓ। ਮੇਰੀ ਇੱਕ ਗੱਲ ਸੁਣ ਲਓ।
ਆਖੇ ਲੱਗ ਜਾ, ਮੈਨੂੰ ਇੱਕ ਵਾਰੀ ਪੁੱਛ ਤੇ ਲੈਣ ਦੇ ਵੀ ਤੂੰ ਫੋਨ ਕੀਤਾ ਵਾ।
ਕੀ ਪੁੱਛੋਗੇ ਉਹਨੂੰ? ਉਹਨੇ ਸਫਾਈ ਦੇਣੀ ਆ, ਉਹਨੇ ਸਾਨੂੰ ਕਹਿਣਾ ਵੀ ਮੰਮੀ ਡੈਡੀ ਠੀਕ, ਮੰਮੀ ਡੈਡੀ ਚੈੱਕ ਬੁੱਕ ਲਿਆਂਦੀ ਇਹਦੀ, ਲਿਆਓ ਮੈਂ ਇਹਦੇ ਕੋਲ ਕਰਾਵਾਂ ਸਾਈਨ। ਏਦਾਂ ਨਹੀਂ ਜੇ ਕੰਮ ਸੂਤਰ ਆਉਣਾ।
ਇਹਦੇ ਕੋਲ ਸਿਆਣ ਕਰਾ ਕੇ ਨਾ।
ਰਮਨ, ਤੈਨੂੰ ਸੈਨਾ ਦੀ ਪਈ ਆ ਜੇ।
ਨਹੀਂ, ਤੁਸੀਂ ਇੱਥੇ ਕਾਹਤੋਂ ਗੱਲ ਕਰਨ ਦੇ? ਬਾਹਰ ਚੱਲ ਜਾਂਦੇ।
ਨੀ ਕੀ ਤੂੰ ਸੁਣ ਲਿਆ? ਕੀ ਗੱਲ ਕੀਤੀ ਐ ਅਸੀਂ?
ਆ ਤੇ ਮੰਨਣ ਤੁਸੀਂ ਫਿਰ ਵੀ ਨਹੀਂ ਦੇ। ਮੈਂ ਡੈਡੀ ਜੀ ਨੂੰ ਕਹਿ ਦਿੰਨੀ ਫਿਰ।
ਅਸੀਂ ਕੋਈ ਗੱਲ ਕੀਤੀ ਨਹੀਂ। ਲੈ ਦੱਸ ਦਲਜੀਤ, ਤੂੰ ਹੀ ਦੱਸ ਕਿਹੜੀ ਗੱਲ ਹੋਈ ਆ?
ਅਸੀਂ ਆਪਣੀਆਂ ਗੱਲਾਂ ਕਰਨ ਡੇ ਸੀ, ਘਰ ਦੀਆਂ ਗੱਲਾਂ ਕਰਨ ਡੇ ਸੀ ਆਪਾਂ।
ਭਾਜੀ, ਤੁਸੀਂ ਤੇ ਚੁੱਪ ਹੀ ਰਹੋ ਨਾ, ਮੈਂ ਸਾਰਾ ਭਾਜੀ, ਤੁਸੀਂ ਤੇ ਚੁੱਪ ਹੀ ਦੱਸਿਓ ਕਿੱਥੋਂ ਕਰਨਾ ਵਾ। ਵੀਰ ਜੀ, ਤੁਸੀਂ ਤੇ ਕੋਈ ਗੱਲ ਨਾ ਹੀ ਕਰੋ ਤੇ ਚੰਗਾ ਵਾ। ਤੁਹਾਡੇ ਮੂੰਹੋਂ ਇਹ ਗੱਲਾਂ ਫੱਬਦੀਆਂ ਨਹੀਂ ਹੈਗੀਆਂ। ਤੁਹਾਡੇ ਭਰਾ ਨਾਲ ਇਹ ਕੰਮ ਹੋਇਆ ਹੋਵੇ ਤੇ ਤੁਸੀਂ ਉਹਦੇ ਪਰਿਵਾਰ ਨਾਲ ਇਦਾਂ ਕਰੋ।
ਹੱਸਦੇ ਖੇਡਦੇ ਆ, ਹੋਰ ਕੀ ਕਰੀਏ?
ਕੋਈ ਗੱਲ ਨਹੀਂ ਮੰਮੀ ਜੀ, ਇਹ ਗੱਲ ਮੈਂ ਡੈਡੀ ਜੀ ਨੂੰ ਦੱਸਣੀ ਆ, ਫਿਰ ਪਤਾ ਲੱਗ ਜੂਗਾ ਵੀ ਡੈਡੀ ਜੀ ਕੀ ਕਹਿੰਦੇ ਆ। ਜੇ ਇਹ ਗੱਲ ਤੇ ਆਏ ਜੇ ਨਾ ਤੇ ਮੈਂ ਮੈਂ ਰਹੂਗੀ। ਤੁਹਾਡੇ ਮਨ 'ਚ ਤੇ ਇਹੋ ਗੱਲ ਹੀ ਵੀ ਇਹਨੇ ਹੁਣ ਆਉਣਾ ਨਹੀਂ ਆ। ਪਰ ਮੰਮੀ ਜੀ, ਮੇਰੀ ਵੀ ਸ਼ਰਤ ਆ ਵੀ ਮੈਂ ਇੱਥੇ ਰਹਿ ਕੇ ਦੱਸੂਗੀ ਤੇ ਦੇਣਾ ਤੁਹਾਨੂੰ ਵੀ ਕੁਛ ਨਹੀਂ।
ਕੱਟ ਲਓ।
ਮੰਮੀ ਜੀ, ਇਸ ਗੱਲ ਤੇ ਆਏ ਜੇ ਨਾ, ਮੈਂ ਹੁਣੇ ਡੈਡੀ ਨੂੰ ਦੱਸਣੀ ਆ ਵੀ ਤੁਹਾਡੇ ਕੰਮ ਕਿੱਦਾਂ ਦੇ ਆ ਤੇ ਤੁਸੀਂ ਕਰਦੇ ਕੀ ਫਿਰਦੇ ਜੇ।
ਮੰਮੀ, ਤੁਸੀਂ ਕੀ ਵੇਖਣ ਡੇ? ਫੜੋ ਇਹਨੂੰ, ਡੱਕੋ।
ਮੰਮੀ ਜੀ, ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ ਵੀ ਤੁਹਾਡੇ ਕੰਮ ਕਿੱਦਾਂ ਦੇ ਆ। ਤੁਸੀਂ ਤੇ ਇਹ ਗੱਲਾਂ ਦੱਸਦੇ ਹੀ ਨਹੀਂ ਜੇ ਕਿਸੇ ਨੂੰ। ਨਹੀਂ, ਗਲਤ ਹੋ ਗਿਆ।
ਮੰਮੀ
One start.
Start ਵਾ।
ਹਾਂਜੀ, three two one start.
ਹਾਂਜੀ ਹਾਂਜੀ।
ਮੈਂ ਕੀ ਕਰ ਮੰਮੀ ਜੀ, ਮੈਂ ਹੁਣ ਮੈਂ ਸਹੀ ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ ਵੀ ਤੁਸੀਂ
ਉਹ ਬੱਲੇ ਬੱਲੇ।
One two one.
Mummy ਜੀ, ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ ਵੀ ਤੁਸੀਂ ਕਿੱਦਾਂ ਦੇ ਕੰਮ ਕਰਦੇ ਜੇ। ਇੱਕ ਵਾਰੀ ਨਹੀਂ ਸੋਚਦੇ ਵੀ ਇਹ ਚੰਗਾ ਵਾ ਜਾਂ ਮਾੜਾ। ਇਹਨਾਂ ਨੇ ਕੰਮ ਕੀ ਫੜਿਆ ਵਾ? ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ। ਡੈਡੀ ਜੀ, ਡੈਡੀ ਜੀ,
ਚੱਲ ਵੀ।
ਉਹ ਬੋਲ ਪਈ ਯਾਰ ਭਾਜੀ।
ਮਾਈਕ ਲੱਗਾ।
ਡੈਡੀ ਜੀ। ਮੈਨੂੰ ਲੱਗਦਾ ਡੈਡੀ ਹੈ ਹੀ ਨਹੀਂ ਹੈ।
ਚਲੋ ਮੰਮੀ,
ਚੱਲ ਹਾਂ ਜਰੀ।
ਛੱਡੋ ਮੰਮੀ, ਭਾਜੀ
ਮੈਂ ਤਾਂ ਕਿਹਾ ਵੀ ਤੂੰ
ਉਹਨੂੰ ਅੰਦਰ ਵਾੜੋ ਇਹਨੂੰ ਪੱਕਾ।
ਛੱਡੋ ਮੈਨੂੰ।
ਸੁਧਰ ਗਈ ਹੋਵੇਂਗੀ। ਤੇ ਫੜ ਪਹਿਲਾਂ ਇਹਦੇ ਹੱਥ ਬੰਨੀਏ।
ਨਹੀਂ, ਤੁਸੀਂ ਕਹੋ ਮੰਮੀ ਨੂੰ ਵੀ ਕਿੱਦਾਂ ਦੇ ਕੰਮ।
ਇਹਨੇ ਜਿਹੜੀ ਕਰਤੂਤ ਕੀਤੀ ਆ ਨਾ, ਤੈਨੂੰ ਮੈਂ ਇੱਕ ਵਾਰ ਕਹਿਣ ਡਈ।
ਦੀਦੀ, ਤੁਸੀਂ ਵੀ ਇਹਨਾਂ ਦੇ ਨਾਲ ਹੀ ਰਲ ਗਏ ਜੇ। ਤੁਸੀਂ ਤੇ ਇਹਨਾਂ ਨੂੰ ਘੱਟੋ ਘੱਟ ਕਹੋ ਮਾਸਾ।
ਮੈਂ ਲੈ ਆਇਆ ਕਿੱਥੇ ਦਫਾ ਹੋ ਗਿਆ ਵਾ।
ਨਹੀਂ, ਲਿਆ ਇਹਨੂੰ ਬੰਨ ਲਿਆਓ ਇਹਨੂੰ,
ਲੈ ਫੜ, ਬੰਨ ਇਹਦੇ ਹੱਥ।
ਕਿੱਥੇ ਦਫਾ ਹੋ ਗਿਆ।
ਬਾਹਾਂ ਕਰੋ ਦੀ। ਓਏ ਯਾਰ, ਲਿਆ ਮੰਮੀ,
ਲੈ
ਦੀਦੀ, ਤੁਸੀਂ ਕਹੋ ਵੀ
ਬੰਨ
ਦਲਜੀਤ, ਬੰਨ ਇਹਨੂੰ।
ਇਹਨਾਂ ਨੂੰ, ਤੁਸੀਂ ਵੀ ਨਾਲ ਰਲ ਗਏ ਜੇ।
ਬੰਨ।
ਮੈਨੂੰ ਦੀਦੀ ਫੋਨ ਕਰ ਲੈਣ ਦੋ ਵੀ ਆਪਣੇ ਵੀਰ ਨੂੰ।
ਚੱਲ
ਕਿੱਥੇ ਫੋਨ ਕਰਨਾ ਨੂੰ?
ਤੈਨੂੰ
ਇੱਥੇ ਆ, ਉੱਥੇ ਲਿਆ,
ਦੋ ਵੀ ਮੰਮੀ ਤੁਸੀਂ ਛੱਡ ਦੋ ਵੀ ਮੈਨੂੰ।
ਚਗਾਟਾਂ ਬੰਨ। ਚੱਲ ਇੱਥੇ ਬਹਾ ਲੈ ਇਹਨੂੰ, ਬਹਿ ਇੱਥੇ
ਇੱਥੇ ਬੰਨ। ਨਹੀਂ ਨਹੀਂ ਠੀਕ।
ਇੱਥੇ।
ਮੰਮੀ, ਵੀਰ ਜੀ, ਛੱਡੋ ਵੀ ਮੈਨੂੰ। ਨਿਕਲ ਚੱਲ।
ਓ ਯਾਰ,
ਮੰਮੀ, ਤੁਸੀਂ ਤੇ ਨਾ ਇਦਾਂ ਕਰੋ।
ਚੱਲ ਬੰਨ ਲਾ ਫਾਏ ਇਹਨੂੰ ਇੱਥੇ।
ਸੰਦੀਪ ਦੀਦੀ, ਤੁਸੀਂ ਕਹੋ ਇਹਨਾਂ ਨੂੰ ਇੱਕ ਵਾਰੀ। ਭਾਜੀ, ਨਾ ਕਰੋ ਵੀ ਇਦਾਂ।
ਤੁਸੀਂ ਬੜੇ ਚੁੱਪਚਾਪ ਬੈਠੇ ਜੀ।
ਉਦਾਂ ਹੀ ਚੁੱਪਚਾਪ ਕੀ ਬਹਿਣਾ, ਉਦਾਂ ਹੀ ਬੈਠੇ ਆ।
ਰੋਟੀ ਪਾਣੀ ਖਾ ਲਿਆ ਵਾ?
ਹਾਂ, ਖਾ ਲਿਆ ਰੋਟੀ।
ਤੇ ਜੋਤ ਕਿੱਥੇ ਆ?
ਮੈਂ ਕੀ ਕੋ ਮੈਂ ਕਹੂੰ।
ਖਾ ਲਈ ਆ ਰੋਟੀ।
ਤੇ ਜੋਤ ਕਿੱਥੇ ਆ?
ਜੋਤ ਨੇ ਕਿੱਥੇ ਹੋਣਾ ਵਾ? ਖਾ ਲਈ ਆ ਰੋਟੀ।
ਮੈਂ ਕਹਿਣਾ ਸੀ।
ਖਾ ਲਈ ਆ ਰੋਟੀ ਵੀ।
ਤੇ ਜੋਤ ਕਿੱਥੇ ਆ?
ਜੋਤ ਨੇ ਕਿੱਥੇ ਹੋਣਾ? ਹਾਂ, ਅੰਦਰ ਫਾਹੇ ਦਿੱਤੀ ਜੇ, ਡੱਕੀ ਅੰਦਰ ਬੰਨ ਕੇ।
ਘਰ ਦਾ ਕੋਈ ਜੀ ਨਹੀਂ ਘਰ।
ਕੋਈ ਗੱਲ ਨਹੀਂ, ਲੱਗ ਜੂ ਨਾ ਪਤਾ, ਮੈਂ ਆਪੇ ਸਾਂਭ ਲੂੰਗੀ। ਤੁਹਾਨੂੰ ਕਿਸੇ ਗੱਲ 'ਚ ਨਹੀਂ ਆਉਣ ਦਿੰਦੀ ਮੈਂ।
ਉਹ ਮੈਨੂੰ ਜਾਤ ਲੈਣ ਤੇ।
ਤੁਹਾਨੂੰ ਕਿਹਾ ਚੁੱਪ ਕਰ ਜਾਓ।
ਇੱਥੇ ਬੈਠੋ ਡੈਡੀ ਜੀ ਤੁਸੀਂ।
ਚੁੱਪ ਕਰਕੇ ਨਾ ਇੱਥੇ
ਮੈਂ ਵੇਖ ਕੇ
ਉਹ ਡਰ ਜੀ ਬੈਠੋ।
ਮੈਂ ਉਹਨੂੰ ਖੋਲ ਕੇ ਦੇਵਾਂ।
ਉਹ ਡਰ ਜੀ ਬੈਠੋ ਇੱਥੇ।
ਚੁੱਪ ਕਰਕੇ ਨਾ ਇੱਥੇ ਬਹਿ ਜਾਓ। ਮੇਰੀ ਇੱਕ ਗੱਲ ਸੁਣ ਲਓ।
ਆਖੇ ਲੱਗ ਜਾ, ਮੈਨੂੰ ਇੱਕ ਵਾਰੀ ਪੁੱਛ ਤੇ ਲੈਣ ਦੇ ਵੀ ਤੂੰ ਫੋਨ ਕੀਤਾ ਵਾ।
ਕੀ ਪੁੱਛੋਗੇ ਉਹਨੂੰ? ਉਹਨੇ ਸਫਾਈ ਦੇਣੀ ਆ, ਉਹਨੇ ਸਾਨੂੰ ਕਹਿਣਾ ਵੀ ਮੰਮੀ ਡੈਡੀ ਠੀਕ। ਮੰਮੀ ਡੈਡੀ ਚੈੱਕ ਬੁੱਕ ਲਿਆਂਦੀ ਇਹਦੀ, ਲਿਆਓ ਮੇਰੇ ਕੋ ਕਰਾਵਾਂ ਸਾਈਨ। ਏਦਾਂ ਨਹੀਂ ਜੇ ਕੰਮ ਸੂਤਰ ਆਉਣਾ।
ਇਹਦੇ ਕੋਲ ਸਿਆਣ ਕਰਾ ਕੇ ਨਾ।
ਰਮਨ, ਤੈਨੂੰ ਸੈਨਾ ਦੀ ਪਈ ਆ ਜੇ।
ਨਹੀਂ, ਤੁਸੀਂ ਇੱਥੇ ਕਾਹਤੋਂ ਗੱਲ ਕਰਨ ਡੇ? ਬਾਹਰ ਚੱਲ ਜਾਂਦੇ।
ਨੀ ਕੀ ਤੂੰ ਸੁਣ ਲਿਆ? ਕੀ ਗੱਲ ਕੀਤੀ ਐ ਅਸੀਂ?
ਆ ਤੇ ਮੰਨਣ ਤੁਸੀਂ ਫਿਰ ਵੀ ਨਹੀਂ ਦੇ। ਮੈਂ ਡੈਡੀ ਜੀ ਨੂੰ ਕਹਿ ਦਿੰਨੀ ਫਿਰ।
ਅਸੀਂ ਕੋਈ ਗੱਲ ਕੀਤੀ ਨਹੀਂ। ਲੈ ਦੱਸ ਦਲਜੀਤ, ਤੂੰ ਹੀ ਦੱਸ ਕਿਹੜੀ ਗੱਲ ਹੋਈ ਆ?
ਅਸੀਂ ਆਪਣੀਆਂ ਗੱਲਾਂ ਕਰਨ ਡੇ ਸੀ, ਘਰ ਦੀਆਂ ਗੱਲਾਂ ਕਰਨ ਡੇ ਸੀ ਆਪਾਂ।
ਭਾਜੀ, ਤੁਸੀਂ ਤੇ ਚੁੱਪ ਹੀ ਰਹੋ ਨਾ, ਮੈਂ ਸਾਰਾ ਭਾਜੀ, ਤੁਸੀਂ ਤੇ ਚੁੱਪ ਹੀ ਦੱਸਿਓ ਕਿੱਥੋਂ ਕਰਨਾ ਵਾ। ਵੀਰ ਜੀ, ਤੁਸੀਂ ਤੇ ਕੋਈ ਗੱਲ ਨਾ ਹੀ ਕਰੋ ਤੇ ਚੰਗਾ ਵਾ। ਤੁਹਾਡੇ ਮੂੰਹੋਂ ਇਹ ਗੱਲਾਂ ਫੱਬਦੀਆਂ ਨਹੀਂ ਹੈਗੀਆਂ। ਤੁਹਾਡੇ ਭਰਾ ਨਾਲ ਇਹ ਕੰਮ ਹੋਇਆ ਹੋਵੇ ਤੇ ਤੁਸੀਂ ਉਹਦੇ ਪਰਿਵਾਰ ਨਾਲ ਇਦਾਂ ਕਰੋ।
ਹੱਸਦੇ ਖੇਡਦੇ ਆ, ਹੋਰ ਕੀ ਕਰੀਏ?
ਕੋਈ ਗੱਲ ਨਹੀਂ ਮੰਮੀ ਜੀ, ਇਹ ਗੱਲ ਮੈਂ ਡੈਡੀ ਜੀ ਨੂੰ ਦੱਸਣੀ ਆ, ਫਿਰ ਪਤਾ ਲੱਗ ਜੂਗਾ ਵੀ ਡੈਡੀ ਜੀ ਕੀ ਕਹਿੰਦੇ ਆ। ਜੇ ਇਹ ਗੱਲ ਤੇ ਆਏ ਜੇ ਨਾ ਤੇ ਮੈਂ ਮੈਂ ਕਹੂਗੀ ਤੁਹਾਡੇ ਮਨ 'ਚ ਤੇ ਇਹੋ ਗੱਲ ਹੀ ਵੀ ਇਹਨੇ ਹੁਣ ਆਉਣਾ ਨਹੀਂ ਆ। ਪਰ ਮੰਮੀ ਜੀ, ਮੇਰੀ ਵੀ ਸ਼ਰਤ ਆ ਵੀ ਮੈਂ ਇੱਥੇ ਰਹਿ ਕੇ ਦੱਸੂਗੀ ਤੇ ਦੇਣਾ ਤੁਹਾਨੂੰ ਵੀ ਕੁਛ ਨਹੀਂ।
ਕੱਟ ਲਓ।
ਮੰਮੀ ਜੀ, ਇਸ ਗੱਲ ਤੇ ਆਏ ਜੇ ਨਾ, ਮੈਂ ਹੁਣੇ ਡੈਡੀ ਨੂੰ ਦੱਸਣੀ ਆ ਵੀ ਤੁਹਾਡੇ ਕੰਮ ਕਿੱਦਾਂ ਦੇ ਆ ਤੇ ਤੁਸੀਂ ਕਰਦੇ ਕੀ ਫਿਰਦੇ ਜੇ।
ਮੰਮੀ, ਤੁਸੀਂ ਕੀ ਵੇਖਣ ਡੇ? ਫੜੋ ਇਹਨੂੰ, ਡੱਕੋ।
ਮੰਮੀ ਜੀ, ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ ਵੀ ਤੁਹਾਡੇ ਕੰਮ ਕਿੱਦਾਂ ਦੇ ਆ। ਤੁਸੀਂ ਤੇ ਇਹ ਗੱਲਾਂ ਦੱਸਦੇ ਹੀ ਨਹੀਂ ਜੇ ਕਿਸੇ ਨੂੰ। ਨਹੀਂ, ਗਲਤ ਹੋ ਗਿਆ।
ਮੰਮੀ।
One start.
Start ਵਾ।
ਹਾਂਜੀ, three two one start.
ਹਾਂਜੀ ਹਾਂਜੀ।
ਮੈਂ ਕੀ ਗੱਲ ਮੰਮੀ ਜੀ, ਮੈਂ ਹੁਣ ਸਹੀ ਮੈਂ ਹੁਣੇ ਦੱਸਣੀ ਆ ਨਾ ਡੈਡ ਨੂੰ ਵੀ ਤੁਸੀਂ
ਉਹ ਬੱਲੇ ਬੱਲੇ।
One
ਓਹੋ।
two one.
Mummy ਜੀ, ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ ਵੀ ਤੁਸੀਂ ਕਿੱਦਾਂ ਦੇ ਕੰਮ ਕਰਦੇ ਜੇ। ਇੱਕ ਵਾਰੀ ਨਹੀਂ ਸੋਚਦੇ ਵੀ ਇਹ ਚੰਗਾ ਵਾ ਜਾਂ ਮਾੜਾ। ਇਹਨਾਂ ਨੇ ਕੰਮ ਕੀ ਫੜਿਆ ਵਾ? ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ। ਡੈਡੀ ਜੀ, ਡੈਡੀ ਜੀ।
ਚੱਲ ਵੀ।